ਸਾਨੂੰ ਦੱਸਿਆ ਗੁਰੂ ਦਸ਼ਮੇਸ਼ ਜੀ ਨੇ, ਮੌਤ ਵਿੱਚੋਂ ਹੀ ਜ਼ਿੰਦਗੀ ਪਾਈ ਦੀ ਹੈ। ਜੇਕਰ ਲਾੜੀ ਆਜ਼ਾਦੀ ਦਾ ਚਾਅ ਹੋਵੇ, ਪਹਿਲਾਂ ਹੱਸ ਕੇ ਮੌਤ ਵਿਆਹੀ ਦੀ ਹੈ। ਜਿਹੜਾ ਸਿੱਖੀ ਸਕੂਲ 'ਚ ਹੋਇਆ ਦਾਖਲ, ਉਹਨੂੰ ਇਹੀ ਸਬਕ ਸਿਖਾਈਦਾ ਹੈ, ਮੌਤ ਕਦੇ ਵੀ ਮਰਦਾਂ ਨੂੰ ਮਾਰਦੀ ਨਹੀਂ, ਚੋਲਾ ਇੱਕ ਲਾਹ ਕੇ ਦੂਜਾ ਪਾਈਦਾ ਹੈ। ਸਿੱਖ ਕੌਮ ਇੱਕ ਐਸੀ ਕੌਮ ਆ ਜਿਹਦਾ ਚੱਪਾ ਚੱਪਾ ਇਤਿਹਾਸ ਸ਼ਹਾਦਤਾਂ ਦੇ ਨਾਲ ਲਿਖਿਆ ਹੋਇਆ ਹੈ। ਦੁਨੀਆ ਭਰ ਦੇ ਵਿੱਚ ਜੇਕਰ ਸ਼ਹਾਦਤਾਂ ਦੀ ਅਸੀਂ ਗਿਣਤੀ ਕਰੀਏ ਤਾਂ ਸਭ ਤੋਂ ਵੱਧ ਸ਼ਹਾਦਤਾਂ ਸਿੱਖ ਕੌਮ ਦੀਆਂ ਹੋਈਆਂ ਨੇ। ਤੇ ਸਿੱਖ ਕੌਮ ਦਾ ਆਹ ਸ਼ਹਾਦਤਾਂ ਦਾ ਕਾਰਨ ਹੈ ਸਿੱਖ ਗੁਰੂਆਂ ਵੱਲੋਂ ਦਿੱਤੇ ਹੋਏ ਸਿਧਾਂਤ, ਉਹਨਾਂ ਵੱਲੋਂ ਬਖਸ਼ੇ ਹੋਏ ਸਿਧਾਂਤ ਤੇ ਉਹ ਨਿਯਮ ਜਿਨ੍ਹਾਂ ਤਹਿਤ ਮਨੁੱਖੀ ਅਧਿਕਾਰਾਂ ਦੀ ਰਾਖੀ ਦੇ ਲਈ ਤੇ ਜਾਬਰ ਤੇ ਜ਼ੁਲਮ ਦਾ ਮੁਕਾਬਲਾ ਕਰਨ ਲਈ ਸਿੱਖ ਨੂੰ ਆਪਣਾ ਸੀਸ ਦੇਣ ਦੇ ਲਈ, ਆਪਣੀ ਜ਼ਿੰਦਗੀ ਦੇਣ ਦੇ ਵਿੱਚ ਕਦੇ ਵੀ ਕੋਈ ਹਿਚਕਚਾਹਟ ਨਹੀਂ ਹੁੰਦੀ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਦੁਨੀਆ ਭਰ ਦੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਅਤੇ ਕਸ਼ਮੀਰੀ ਪੰਡਤਾਂ ਦੇ ਹੋ ਰਹੇ ਧਰਮ ਪਰਿਵਰਤਨ ਨੂੰ ਰੋਕਣ ਦੇ ਲਈ ਦਿੱਲੀ 'ਚ ਜਾ ਕੇ ਆਪ ਸ਼ਹਾਦਤ ਦਿੱਤੀ ਤੇ ਆਪਣੇ ਸਾਥੀਆਂ Bhai Mati Das, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਨਾਲ ਅਜਿਹਾ ਕਾਰਨਾਮਾ, ਅਜਿਹੀ ਸ਼ਹਾਦਤ ਜਿਹਦੀ ਮਿਸਾਲ ਦੁਨੀਆ ਦੇ ਇਤਿਹਾਸ ਵਿੱਚ ਕਿਤੇ ਨਹੀਂ ਮਿਲਦੀ। ਤੇ Bhai Mati Das ਜੀ ਦੀ ਇੱਕ ਐਸੀ ਵਿਲੱਖਣ ਸ਼ਹਾਦਤ ਆ ਭਾਈ ਮਨੀ ਸਿੰਘ ਵਾਂਗੂ, ਜਿਹਦਾ ਕੋਈ ਦੂਜਾ ਹੋਰ ਸਾਨੀ ਨਹੀਂ। Bhai Mati Das ਜਿਹੜੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਖਾਸਮ ਖਾਸ ਸਾਥੀ ਸਨ, ਉਹਨਾਂ ਦੇ ਬਾਰੇ 'ਚ ਜਿਹੜੀ ਜ਼ਿੰਦਗੀ ਉਹਨਾਂ ਦੀ, ਜੋ ਉਹਨਾਂ ਦਾ ਜੀਵਨ ਸ਼ੁਰੂ ਹੁੰਦਾ ਹੈ, ਪਿੰਡ ਕਰਿਆਲਾ, ਜ਼ਿਲ੍ਹਾ ਜੇਹਲਮ ਦੇ ਵਸਨੀਕ ਸਨ ਉਹ। ਆਪ ਦੇ ਪਿਤਾ ਦਾ ਨਾਮ ਭਾਈ ਪਰਾਗਾ ਜੀ ਸੀ। ਭਾਈ ਪਰਾਗਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਫੌਜ ਵਿੱਚ ਜਥੇਦਾਰ ਸਨ ਤੇ ਬਹੁਤ ਵੱਡੇ ਵੱਡੇ ਯੁੱਧਾਂ ਦੇ ਵਿੱਚ ਉਹਨਾਂ ਨੇ ਵੀ ਹਿੱਸਾ ਲਿਆ। ਜਦੋਂ Bhai Mati Das ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਬਾਬਾ ਬਕਾਲੇ ਦਰਸ਼ਨਾਂ ਲਈ ਆਏ ਤਾਂ ਆਪਣਾ ਸਾਰਾ ਜੀਵਨ ਸਤਿਗੁਰ ਨੂੰ ਅਰਪਣ ਕਰ ਦਿੱਤਾ। ਗੁਰੂ ਜੀ ਨੇ Bhai Mati Das ਜੀ ਨੂੰ ਦੀਵਾਨ ਥਾਪਿਆ। Bhai Mati Das ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਬਿਹਾਰ, ਬੰਗਾਲ ਤੇ ਅਸਾਮ ਦੇ ਪ੍ਰਚਾਰ ਦੇ ਦੌਰੇ ਤੇ ਗਏ। Bhai Mati Das ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦੂਆਂ 'ਤੇ ਹੋ ਰਹੇ ਜ਼ੁਲਮ ਨੂੰ ਰੋਕਣ ਦੇ ਲਈ ਦਿੱਲੀ ਗਏ, ਜਿਹੜਾ ਉਹਨਾਂ ਦਾ ਜਬਰੀ ਧਰਮ ਪਰਿਵਰਤਨ ਹੋ ਰਿਹਾ ਸੀਗਾ, ਤਾਂ Bhai Mati Das ਜੀ, ਭਾਈ ਦਿਆਲਾ ਜੀ ਤੇ ਭਾਈ ਗੁਰਦਿੱਤਾ ਜੀ, ਭਾਈ ਉਦੇ ਜੀ, ਭਾਈ ਜੈਤਾ ਜੀ ਤੇ ਭਾਈ ਸਤੀ ਦਾਸ ਜੀ ਆਦਿ ਗੁਰਸਿੱਖ ਵੀ ਆਪ ਜੀ ਦੇ ਉਸ ਸਮੇਂ ਨਾਲ ਸਨ।
ਮੁਗਲ ਹਕੂਮਤ ਦੇ ਆਦੇਸ਼ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ। Bhai Mati Das ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਗੁਰੂ ਸਾਹਿਬ ਦੇ ਕੋਲ ਹੀ ਰਹੇ। ਭਾਈ ਗੁਰਦਿੱਤਾ ਜੀ ਨੂੰ ਸ੍ਰੀ ਅਨੰਦਪੁਰ ਸਾਹਿਬ ਭੇਜ ਦਿੱਤਾ ਗਿਆ ਸੀ। ਭਾਈ ਜੈਤਾ ਜੀ ਤੇ ਭਾਈ ਉਦੇ ਜੀ ਦੀ ਜ਼ਿੰਮੇਵਾਰੀ ਸਤਿਗੁਰਾਂ ਦੀ ਸ਼ਹਾਦਤ ਤੋਂ ਬਾਅਦ ਸਰੀਰ ਨੂੰ ਸੰਭਾਲਣ ਦੀ ਲਗਾਈ ਗਈ ਸੀਗੀ। ਮੁਗਲ ਹਕੂਮਤ ਵੱਲੋਂ Bhai Mati Das ਤੇ ਭਾਈ ਦਿਆਲਾ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਸਾਰੇ ਸ਼ਹਿਰ ਦੇ ਵਿੱਚ ਢੰਡੋਰਾ ਪਟਵਾਇਆ ਗਿਆ। ਭਾਰੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ। ਪਹਿਲਾਂ Bhai Mati Das ਜੀ ਨੂੰ ਕੋਤਵਾਲੀ ਵਿੱਚੋਂ ਬਾਹਰ ਲਿਆਂਦਾ ਗਿਆ, ਜਿੱਥੇ ਜਲਾਦ ਪਹਿਲਾਂ ਹੀ ਆਰਾ ਤੇ ਸਕੰਜਾ ਲੈ ਕੇ ਖੜ੍ਹੇ ਕੀਤੇ ਗਏ ਸਨ। Bhai Mati Das ਜੀ ਨੂੰ ਕਾਜੀ ਨੇ ਕਿਹਾ ਸੀ ਵੀ ਜਾਂ ਤਾਂ ਆਪਣਾ ਧਰਮ ਬਦਲ ਲਾ ਜਾਂ ਫਿਰ ਇਸ ਆਰੇ ਦਾ ਸਾਹਮਣਾ ਕਰਨ ਲਈ ਤਿਆਰ ਹੋ ਜਾ। ਤਾਂ Bhai Mati Das ਨੇ ਸਪਸ਼ਟ ਲਫ਼ਜ਼ਾਂ ਵਿੱਚ ਜਵਾਬ ਦਿੱਤਾ ਵੀ ਸਿੱਖ ਕਦੇ ਵੀ ਆਪਣਾ ਧਰਮ ਨਹੀਂ ਬਦਲਦਾ। ਸਿੱਖ ਦੇ ਲਈ ਸ਼ਹਾਦਤ ਇੱਕ ਵੱਡਮੁੱਲੀ ਦਾਤ ਆ, ਜਿਹੜੀ ਸਾਨੂੰ ਗੁਰੂ ਅਰਜਨ ਪਾਤਸ਼ਾਹ ਨੇ ਆਪਣੀ ਸ਼ਹਾਦਤ ਦੇ ਕੇ ਬਖਸ਼ੀ ਆ। ਤੇ ਇਹ ਤੋਂ ਕਦੇ ਵੀ ਸਿੱਖ ਮੂੰਹ ਨਹੀਂ ਮੋੜ ਸਕਦਾ, ਪਰ ਕਿ ਸਿੱਖ ਇਸ ਨੂੰ ਆਪਣਾ ਵਡਭਾਗ ਸਮਝਦਾ ਹੈ, ਆਪਣੀ ਖੁਸ਼ੀ ਸਮਝਦੀ ਆ। ਤੇ ਇਸੇ ਸੰਕਲਪ ਕਰਕੇ ਸਿੱਖਾਂ ਨੇ ਵੱਡੇ ਵੱਡੇ ਜੁਰਮਾਨਿਆਂ ਦਾ ਜਿਹੜਾ ਮੂੰਹ ਮੋੜਿਆ। ਤਾਂ ਭਾਈ ਸਾਹਿਬ ਨੇ ਜਦੋਂ ਸਪਸ਼ਟ ਰੂਪ ਦੇ ਵਿੱਚ ਕਾਜੀ ਨੂੰ ਆਖ ਦਿੱਤਾ ਵੀ ਮੈਂ ਸਿੱਖੀ ਨਹੀਂ ਛੱਡ ਸਕਦਾ, ਤਾਂ ਕਾਜੀ ਨੇ ਫੇਰ ਕਿਹਾ ਵੀ ਗੁਰੂ ਸਾਹਿਬ ਦਾ ਸਾਥ ਛੱਡ ਦਿਓ। ਤਾਂ ਭਾਈ ਸਾਹਿਬ ਨੇ ਕਿਹਾ ਕਿ ਗੁਰੂ ਸਾਹਿਬ ਜੀ ਨੂੰ ਛੱਡ ਕੇ ਮੈਂ ਜਿੰਦਾ ਨਹੀਂ ਰਹਿ ਸਕਦਾ, ਅੰਤ ਨੂੰ ਮਰਨਾ ਹੀ ਹੈ ਤਾਂ ਕਿਉਂ ਨਾ ਸਿੱਖੀ ਸਿਦਕ ਨਿਭਾ ਕੇ ਹੀ ਸ਼ਹੀਦ ਹੋਇਆ ਜਾਵੇ, ਗੁਰੂ ਸਾਹਿਬ ਤੋਂ ਪਹਿਲਾਂ ਮੇਰੀ ਸ਼ਹਾਦਤ ਹੋਵੇਗੀ। ਕਾਜੀ ਨੇ ਭਾਈ ਸਾਹਿਬ ਨੂੰ ਆਰੇ ਨਾਲ ਦੁਫਾੜ ਕਰਨ ਦਾ ਹੁਕਮ ਸੁਣਾਇਆ ਤੇ ਦੁਨੀਆ ਦੇ ਇਤਿਹਾਸ ਦੇ ਵਿੱਚ ਐਸਾ ਹੀ ਦਰਦਨਾਕ ਕਿਸੇ ਵੀ ਮਨੁੱਖ ਦੀ ਸ਼ਹਾਦਤ ਨਹੀਂ ਹੋਈ। ਅੱਜ ਕੱਲ੍ਹ ਤਾਂ ਇੱਕ ਕੰਡਾ ਚੁੱਭ ਜਾਵੇ, ਇੱਕ ਸੂਈ ਚੁੱਭ ਜਾਵੇ ਤਾਂ ਚੰਘਿਆੜਾ ਮਾਰਦੇ ਨਹੀਂ ਹਟਦੇ, ਤੇ ਉੱਥੇ ਗੁਰੂ ਦੇ ਇਸ ਸਿੰਘ ਨੇ ਆਪਣੇ ਸੀਸ 'ਤੇ ਆਰਾ ਚਲਵਾਇਆ, ਹੱਸਦੇ ਹੋਏ ਚਲਾਏ ਤੇ ਪਾਠ ਕਰਦੇ ਰਹੇ, ਬਾਣੀ ਦਾ ਜਾਪ ਕਰਦੇ ਰਹੇ। ਕਾਜੀ ਨੇ ਭਾਈ ਸਾਹਿਬ ਨੂੰ ਉਹਨਾਂ ਦੀ ਆਖਰੀ ਇੱਛਾ ਪੁੱਛੀ ਸੀ, ਤਾਂ ਭਾਈ ਸਾਹਿਬ ਦੀ ਆਖਰੀ ਇੱਛਾ ਵੀ ਬੜੀ ਕਮਾਲ ਦੀ ਸੀ। ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਤੁਸੀਂ ਮੈਨੂੰ ਦੁਫਾੜ ਕਰਨਾ ਆਰੇ ਨਾਲ, ਤਾਂ ਮੇਰਾ ਮੂੰਹ ਗੁਰੂ ਸਾਹਿਬ ਵੱਲ ਹੋਣਾ ਚਾਹੀਦਾ। ਤੇ ਇਹ ਉਹਨਾਂ ਦੀ ਅੰਤਮ ਇੱਛਾ ਇਹ ਜ਼ਰੂਰ ਕਾਜੀ ਦੇ ਮੁਗਲ ਸਲਤਨਤ ਨੇ ਮੰਨੀ ਸੀ। ਇਸੇ ਤਰ੍ਹਾਂ ਕੀਤਾ ਗਿਆ। ਭਾਈ ਸਾਹਿਬ ਦੇ ਸੀਸ 'ਤੇ ਆਰਾ ਚੱਲਣਾ ਸ਼ੁਰੂ ਹੋ ਗਿਆ। ਖੂਨ ਦੀਆਂ ਧਾਰਾਂ ਦੂਰ ਦੂਰ ਵਗਣ ਲੱਗੀਆਂ। ਵੇਖਣ ਵਾਲੇ ਲੋਕ ਸੁੰਨ ਤੇ ਦੰਗ ਰਹਿ ਗਏ, ਪਰ ਭਾਈ ਸਾਹਿਬ ਨੂੰ ਜਰਾ ਵੀ ਘਬਰਾਹਟ ਨਹੀਂ ਸੀ। ਆਰਾ ਚੱਲਦਾ ਦੇਖ ਕੇ ਲੋਕਾਂ ਦੇ ਰੌਂਗਟੇ ਖੜ੍ਹੇ ਹੋ ਗਏ। ਇਸ ਤਰ੍ਹਾਂ ਦੀ ਸ਼ਹੀਦੀ ਉਹਨਾਂ ਨੇ ਪਹਿਲਾਂ ਕਦੇ ਨਹੀਂ ਸੀ ਦੇਖੀ।
ਆਰੇ ਦਾ ਚੀਰ ਭਾਈ ਸਾਹਿਬ ਜੀ ਦੀ ਸਮਾਧੀ ਨੂੰ ਭੰਗ ਨਾ ਕਰ ਸਕਿਆ। ਭਾਈ ਸਾਹਿਬ ਦਾ ਸਰੀਰ ਦੋਫਾੜ ਹੋ ਗਿਆ ਤੇ ਉਹਨਾਂ ਦਾ ਆਤਮਾ ਰੂਪੀ ਭੌਰ ਉਡਾਰੀ ਮਾਰ ਗਿਆ। ਦੁਨੀਆ ਦੇ ਇਤਿਹਾਸ ਦੇ ਵਿੱਚ ਭਾਈ ਸਾਹਿਬ ਦੀ ਸ਼ਹਾਦਤ ਵਰਗੀ ਸ਼ਹਾਦਤ ਦਾ ਕਿਤੇ ਜ਼ਿਕਰ ਨਹੀਂ ਮਿਲਦਾ। ਸੋ ਐਸੇ ਸਨ ਉਸ ਸਮੇਂ ਗੁਰੂ ਦੇ ਸਿੰਘ। ਤੇ ਅੱਜ ਕੱਲ੍ਹ ਤਾਂ ਗੁਰੂ ਤੋਂ ਆਪ ਹੀ ਪਿੱਠ ਦੇ ਕੇ ਖੜ੍ਹੇ ਆ। ਅੱਜ ਕੱਲ੍ਹ ਤਾਂ ਸਾਡੇ ਲੀਡਰ ਹੀ ਗੁਰੂ ਨੂੰ ਪਿੱਠ ਦੇਈ ਜਾਂਦੇ ਆ। ਜਿਵੇਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਵਿੱਚ ਸਾਡੇ ਬਹੁਤ ਵੱਡੇ ਵੱਡੇ ਲੀਡਰਾਂ ਨੇ ਰੋਲ ਨਿਭਾਇਆ ਤੇ ਕਿਵੇਂ ਗੁਰੂ ਗ੍ਰੰਥ ਸਾਹਿਬ ਨਾਲੋਂ ਡੇਰੇ ਵਾਲਿਆਂ ਨੂੰ ਤਰਜੀਹ ਦਿੱਤੀ, ਉਹਦੇ ਨਾਲ ਸਿੱਖੀ ਨੂੰ ਉਹਨਾਂ ਦਾ ਸ਼ਰਮਨਾਕ ਚਿਹਰਾ ਉਹਨਾਂ ਦਾ ਨੰਗਾ ਹੋ ਗਿਆ। ਕਦੇ ਵੀ ਕਿਸੇ ਸਿੱਖ ਨੇ ਨਹੀਂ ਕੀਤਾ ਤੇ ਕਦੇ ਵੀ ਕਦੇ ਸਿੱਖ ਨੇ ਗੁਰੂ ਸਾਹਿਬ ਦੇ ਤੇ ਅਕਾਲ ਤਖਤ ਤੇ ਸਹੁੰ ਚੱਕ ਕੇ ਕਦੇ ਪਿੱਛੇ ਨਹੀਂ ਮੁੜੇ। ਪਰ ਇਹ 1984 ਦਾ ਇੱਕ ਇਤਿਹਾਸ ਆ, ਜਦੋਂ ਅਕਾਲ ਤਖਤ ਸਾਹਿਬ ਤੇ ਲੀਡਰਾਂ ਨੇ ਸਹੁੰ ਚੱਕੀਆਂ ਵੀ ਟੈਂਕ ਤੋਪਾਂ ਸਾਡੇ ਸਰੀਰ ਦੇ ਉੱਪਰ ਲੰਘ ਕੇ ਜਾਣਗੇ, ਪਰ ਨਹੀਂ, ਹੱਥ ਖੜ੍ਹੇ ਕਰਕੇ ਬਾਹਰ ਆ ਗਏ। ਕੁਛ ਪਹਿਲਾਂ ਭੱਜ ਗਏ, ਪਰ ਇੱਕੋ ਇੱਕ ਸਿਦਕੀ ਸਿੰਘ ਸੀਗਾ ਜਿਹੜਾ ਵਾਕਈ ਗੁਰੂ ਦਾ ਸਿੰਘ ਸੀਗਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ, ਉਹਨਾਂ ਦੇ ਸਾਥੀ ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਜਨਰਲ ਸੁਬੇਗ ਸਿੰਘ, ਸਾਰੇ ਉਹਨਾਂ ਦੇ ਸਿੱਖ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਤੇ ਚੁੱਕੀਆਂ ਹੋਈਆਂ ਕਸਮਾਂ ਨੂੰ ਤੋੜ ਨਿਭਾਇਆ ਤੇ ਸਿੱਖੀ ਸਿਦਕ ਸਵਾਸਾਂ ਸੰਗ ਨਿਭਾਈ। ਇਹ ਇਤਿਹਾਸ ਸਿੱਖਾਂ ਦਾ ਹੈ। ਜੇਕਰ ਸਿੱਖ ਆਪਣੇ ਇਸ ਇਤਿਹਾਸ ਦੇ ਨਾਲ, ਆਪਣੇ ਇਸ ਅਨਮੋਲ ਖਜ਼ਾਨੇ ਦੇ ਨਾਲ, ਬਾਣੀ ਤੇ ਬਾਣੇ ਦੇ ਨਾਲ ਜੁੜ ਜਾਣ, ਤਾਂ ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਮੂਹਰੇ ਅੜ ਨਹੀਂ ਸਕਦੀ ਗੀ। ਪਰ ਕਰਨਾ ਕੀ ਆ? ਇਹ ਸੰਕਲਪ ਜੋ ਸਾਡੇ ਗੁਰੂਆਂ ਨੇ ਤੇ ਸਾਡੇ ਸ਼ਹੀਦਾਂ ਨੇ ਸਾਨੂੰ ਦਰਸਾਇਆ ਵੀ ਸਿੱਖੀ ਸਿਦਕ ਨਾ ਜਾਵੇ, ਜਾਨ ਜਾਵੇ ਤਾਂ ਜਾਵੇ। ਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਸਿੱਖ ਇਤਿਹਾਸ ਜਾਣਨ ਦੇ ਲਈ ਤੇ ਸੱਚਾਈ ਜਾਣਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।